ਜਗਦੇਵ ਸਿੰਘ ਜੋਗਾ ਵਾਸੀ ਗੁਰਪੜ ਉਮਰ ਕਰੀਬ 80 ਕੁ ਸਾਲ ਜੋ ਪਹਿਲਾਂ ਵੀ ਵਿਦੇਸ਼ ਤੋਂ ਆਏ ਸਨ ਤੇ ਸੂਚਨਾ ਅਨਸਾਰ ਫਿਰ ਤੋਂ ਉਹਨਾਂ ਨੇ ਕੈਨੇਡਾ ਜਾਣਾ ਸੀ ਕਿ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਪੁਲਿਸ ਦੀ ਸੂਚਨਾ ਅਨਸਾਰ ਉਹਨਾਂ ਨੇ ਨੋਕਿਆ ਕੀ ਨਵਾਂ ਸ਼ਹਿਰ ਦੇ ਇੱਕ ਹਸਪਤਾਲ ਵਿੱਚੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਜਗਦੇਵ ਸਿੰਘ ਜੋਗਾ ਵਾਸੀ ਗੁਰਪੜ ਦੀ ਮੌਤ ਕੋਠੇ ਤੋਂ ਡਿਗਣ ਕਰਕੇ ਹੋ ਗਈ ਹੈ ਤੇ ਹੁਣ ਪੁਲਿਸ ਇਸ ਸਬੰਧੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੀ ਹੈ ਆਓ ਦੇਖਦੇ ਹਾਂ ਇਹ ਰਿਪੋਰਟ ਭਾਜੀ ਜਿਹੜਾ ਉਹ ਗੁਰਪੁਰ ਬਜ਼ੁਰਗ ਜਿਹੜੇ ਕੋਠੇ ਤੋਂ ਡਿਗੇ ਆ ਉਹਦੇ ਬਾਰੇ ਕੀ ਤੁਹਾਡੇ ਕੋਲ ਇਨਫੋਰਮੇਸ਼ਨ ਭਾਜੀ ਕੱਲ ਮੈਂ ਥਾਣੇ ਆਇਆ ਸੀ ਆਈਬੀワイ ਹਸਸੋਲ ਤੋਂ ਮੈਸੇਜ ਮਿਲਦਾ ਕਿ ਜਗਦੇਸ਼ ਸਿੰਘ ਪੁੱਤਰ ਚੰਦਰ ਸਿੰਘ ਜਿਹਦੀ ਉਮਰ ਕਰੀਬ 80-82 ਸਾਲ ਦਾ ਪਿੰਡ ਗੁਰਪੁਰ ਤੋਂ ਕੋਠੇ ਤੋਂ ਡਿਗਣ ਕਰਕੇ ਬਰੋਡਡ ਹਟ ਪਹੁੰਚ ਹਸਸੋਲ ਠੀਕ ਹੈ ਜੀ ਜਦੋਂ ਮੈਂ ਏਟੀਮੇਂ ਕਲੈਕਟ ਕਰਨ ਤੋਂ ਬਾਅਦ ਉੱਥੇ ਗਿਆ ਤਾਂ ਉਹਦਾ ਭਤੀਜਾ ਮੇਰੇ ਤੱਕ ਉਹਦਾ ਜਗਦੇਸ਼ ਜਸਵਾਲ ਤੋਂ ਮਿਲਿਆ ਜਿਹਨੇ ਦੱਸਿਆ ਕਿ ਇੱਦਾਂ ਕਰਕੇ ਬਜ਼ੁਰਗ ਸੀ ਇੱਕ ਓਟੇ ਦੀ ਛੱਤ ਬਟੇਲਦੇ ਸੀ ਓਟੇ ਦੀ ਛੱਤ ਬਟੇਲਦੇ ਵਕਤ ਇਹਨੂੰ ਚੱਕਰ ਆ ਗਿਆ ਜਾਕੀ ਹੋਇਆ ਆਪਣੇ ਘਰ ਦੀ ਬੈਕਸਾਈਡ ਗਲੀ ਵੇਡੇ ਪੈ ਡਿੱਗਣ ਕਰਕੇ ਹਸਤਾਲੇ ਜਾਣ ਦੇ ਜਾਂਦੇ ਮੈਂ ਮੌਤ ਹੋ ਗਈ ਜੀ ਹਸਤਾਲ ਪਹੁੰਚਣੋਂ ਪਹਿਲਾਂ ਨੇ ਮੌਤ ਹੋ ਗਈ ਜੀ ਤੇ ਅਸੀਂ ਫੇਰ ਵੀ ਹਰ ਤਰੀਕੇ ਨਾਲ ਹਰ ਜੰਗਲ ਤੋਂ ਮੋਲੋ ਤਫਤੀਸ਼ ਕਰਦੇ ਆ ਕਿ ਡਿਗਣ ਦਾ ਕਾਰਨ ਕੀ ਸੀ ਜਾਂ ਕਿਦਾਂ ਡਿਗਿਆ ਬਾਕੀ ਉਹਦਾ ਬੇੜਾ ਵਿਦੇਸ਼ ਵਿੱਚ ਕੈਨੇਡਾ ਤੇ ਉਹ ਘਰ ਵੇਹ ਦੇ ਆਣ ਤੇ ਹੋਣੇ ਉਹ ਜਦੋਂ ਆ ਗਿਆ ਕੀ ਕਰਦਾ ਜੀ ਹਨਾ ਬਾਕੀ ਇਹ ਤਫਤੀਸ਼ ਆਪਣੇ ਲੈਵਲ ਤੇ ਕਰਦੇ ਆ ਤੇ ਬੰਦਾ ਡਿਗਿਆ ਜਾਂ ਚੱਕਰ ਆਇਆ ਜਾਂ ਕਿਸੇ ਹੱਦੋਂ ਦੀ ਡੈਥ ਹੋਈ ਹੈ ਧੰਨਵਾਦ ਹਾਜੀ ਭਾਜੀ ਸਸਿਕਾ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਸੰਤੋਖ ਲਾਲ ਹੈ ਜੀ ਕਿਹੜਾ ਪਿੰਡ ਗੜੋਪੜ ਪਿੰਡ ਹੈ ਜੀ ਮੇਰਾ ਇਹ ਜਿਹੜੇ ਬਜ਼ੁਰਗ ਦੀ ਮੌਤ ਹੋਈ ਆ ਇਹਨਾਂ ਨੂੰ ਤੁਸੀਂ ਲੈ ਕੇ ਗਏ ਤੁਸੀਂ ਰੱਖਿਆ ਮੌਕੇ ਤੇ ਜਦੋਂ ਹਾਂਜੀ ਮੈਂ ਸਵੇਰੇ ਮੇਰੇ ਵਾਈਫ ਨਿਕਲੇ ਬਾਹਰ ਉਦਾਂ ਬੈਠੇ ਸਾਢੇ ਪੰਜ ਗਵਾਂਢੀ ਨੇ ਉਹ ਹਾਂਜੀ ਮੇਰੇ ਗਵਾਂਢੀ ਆ ਇੱਕ ਘਰ ਛੱਡ ਕੇ ਤੀਸਰਾ ਘਰ ਮੈਂ ਤੋਂ ਮੇਰੇ ਕੋਲੋਂ ਮੈਂ ਸਵੇਰ ਨੂੰ ਸਾਢੇ ਪੰਜ ਪੌਣੇ 6 ਘੁੰਮਣ ਜਾਂਦਾ ਰੋਜ਼ ਜੀ ਸਵੇਰੇ ਉਸ ਦਿਨ ਆ ਸਵੇਰੇ ਮੇਰੀ ਵਾਈਫ ਕਹਿੰਦੀ ਵੀ ਮੈਂ ਪਹਿਲਾਂ ਕੂੜਾ ਸਟਾਵਾਂ ਤੁਸੀਂ ਫੇਰ ਜਾਓ ਅੱਛਾ ਉਹ ਜੇ ਮੈਂ ਗੇਟ ਖੋਲ ਕੇ ਨੇ ਬਾਹਰ ਦੇਖਿਆ ਤਾਂ ਬਜ਼ੁਰਗ ਬਾਹਰ ਸੜਕ 'ਤੇ ਲੰਮੇ ਪਏ ਸੀ ਠੀਕ ਸੀ ਉਸਦੇ ਉਹ ਜਮ ਯਾਨੀ ਕਿ ਸਾਹ ਲੈਂਦੇ ਸੀ ਉਹਨੇ ਮੈਨੂੰ ਆਕੇ ਨਟਕੇ ਦੱਸਿਆ ਮੈਂ ਬਾਹਰ ਨਿਕਲ ਕੇ ਗਿਆ ਨਟਕੇ ਤੇ ਉਹਨਾਂ ਨੂੰ ਮੈਂ ਬਿਠਾਇਆ ਬਿਠਾ ਕੇ ਦੇਖਿਆ ਉਹ ਸਾਹ ਲੈਂਦੇ ਸੀ ਫਿਰ ਮੇਰੇ ਨਾਲ ਘਰ ਆਇਆ ਮੇਰੇ ਚਾਚੇ ਦਾ ਮੁੰਡਾ ਆਇਆ ਉਹਨਾਂ ਨੂੰ ਮੈਂ ਉਠਾ ਲਿਆ ਉਹ ਜੱਜ ਜੱਜ ਮਾਰੀਆਂ ਆਏ ਉਹਨੇ ਦੇਖਿਆ ਪਾਣੀ ਮੂੰਹ ਚ ਪਾਇਆ ਫਿਰ ਮੈਂ ਨਟਕੇ ਇਹਨਾਂ ਤੇ ਘਰ ਗਿਆ ਘੁੰਮ ਕੇ ਉੱਪਰ ਦੀ ਕਿਉਂ ਮੇਨ ਗੇਟ ਦੂਜੀ ਸਾਈਡ ਤੇ ਮੈਂ ਕੁੰਡਾ ਘੜਾ ਰਕਾਇਆ ਫਿਰ ਉਹ ਦੋ ਤਾਂ ਸੀ ਤਾਂ ਉਹਨਾਂ ਦੀ ਕੁੜੀ ਇੱਥੇ ਰਹਿ ਰਹੀ ਹੈ 35 40 ਸਾਲ ਤੋਂ ਉਹਨਾਂ ਦੋਦਾ ਸੀ ਉਹਨੂੰ ਮੈਂ ਸੁੱਤੇ ਪੈਨ ਉਠਾਇਆ ਹਾਕਾ ਹੋਕਾ ਕਿੰਨਾ ਮਾਰੀਆਂ ਉਹ ਅੰਦਰ ਉਹ ਸੁੱਤਾ ਉੱਠ ਕੇ ਆਇਆ ਕੀ ਗੱਲ ਹੋ ਗਈ ਮਾਮਾ ਜੀ ਮੈਂ ਕਿਹਾ ਤੇਰਾ ਬਾਪ ਨਾਨਾ ਜੀ ਤੇਰਾ ਪਾਪਾ ਜੀ ਪਿੱਛੇ ਡੇਕ ਪਏ ਬਿਠਾ ਆ ਜਰ ਨੜਕੇ ਆ ਕੇ ਉਹਨੂੰ ਚੱਕਿਆ ਜਦੋਂ ਮੈਂ ਗੱਡੀ ਲੈ ਕੇ ਆ ਗੱਡੀ ਚ ਪਾਇਆ ਔਰ ਲੈ ਕੇ ਆਏ ਡਾਕਟਰ ਕੇਚ ਦੇ ਉਹ ਟ੍ਰੇਡ ਮੈਂ ਕਰ ਲਗੇ ਮੈਂ ਕਿਹਾ ਤੇਰੀ ਮੰਮੀ ਕਿੱਥੇ ਹੈ ਉਹ ਕਹਿੰਦਾ ਵੀ ਗੁਰਦੁਆਰਾ ਸਾਹਿਬ ਗਈ ਹੋਆ ਮੈਂ ਤੁਸੀਂ ਬਟਾ ਤੁਸੀਂ ਦੇਖੋ ਮੈਂ ਮੰਮੀ ਲੈ ਕੇ ਆਇਆ ਤੇ ਮੈਂ ਗੁਰਦੁਆਰਾ ਸਾਹਿਬ ਤੋਂ ਤੇਰੀ ਮੰਮੀ ਲੈ ਕੇ ਆਇਆ ਮੰਮੀ ਲੈ ਕੇ ਆਏ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਸ਼ਹਿ ਲੈ ਜਾਓ ਇਹਨੂੰ ਵੇ ਚਾਂਸ ਘਟਿਆ ਇਹਦੇ ਤੇ ਅਸੀਂ ਨਮਸ਼ਾ ਲੈ ਕੇ ਆਈ ਵੀ ਆਈ ਆਈ ਉੱਥੇ ਜਾ ਕੇ ਉਹਨਾਂ ਦੀ ਤਰੀਬਨ 5 10 ਮਿੰਟ ਬਾਅਦ ਡੈੱਟ ਹੋ ਚੁੱਕੀ ਸੀ ਜੀ ਮੈਨੂੰ ਕਿ ਜੇ ਅਸੀਂ ਲੈ ਕੇ ਡਾਕਟਰ ਸਾਹਿਬ ਤਾਂ ਹੀ ਕਹਿੰਦੇ ਵੀ ਇੰਜੈਕਸ਼ਨ ਲਾਉਣ ਤੇ ਹਾਰ ਚੱਲਦਾ ਆ ਉਹ ਮੇ ਹਾਰ ਬੰਦ ਹੋ ਰਿਆ ਵੀ ਹਸਪੀਟਲ ਜਾਉਣ ਤੋਂ ਪਹਿਲੇ ਇਹ ਜਾ ਚੁੱਕੇ ਸੀ ਫਿਰ ਵੀ ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਤੇ ਉਹਨਾਂ ਦੇ ਹਾ ਭਾਵ ਕੀ ਸੀ ਮਤਲਬ ਕਹਿੰਦਾ ਕਿ ਉਹਨਾਂ ਦੇ ਕੋਈ ਕੋਈ ਇਦਾਂ ਦੀ ਗੱਲ ਸਤਿ ਨਹੀਂ ਸੀ ਕਿ ਉਹਨਾਂ ਦੇ ਕੋਈ ਗੱਲ ਚ ਕੋਈ ਇਦਾਂ ਨਹੀਂ ਸੀ ਨਹੀਂ ਕੋਈ ਮੇਰਾ ਕੁਛ ਮੇਨਾ ਸੀ ਕੋਈ ਵੀ ਇਦਾਂ ਦੀ ਕੋਈ ਗੱਲ ਨਹੀਂ ਬਸ ਸੋਣਾ ਮੈਂ ਬਿਠਾਇਆ ਉਹਨਾਂ ਨੂੰ ਬਸ ਜਾਨੀ ਉਪਰ ਕੋਠੇ ਡੋਡੇ ਗਈ ਸੀ ਹਾਂਜੀ ਕੋਠੇ ਡੋਡੇ ਗਈ ਸੀ ਹੋਰ ਕਿਤੋਂ ਹੋਰ ਕਿੱਦਾਂ ਆਇਨੇ ਕੋਠੇ ਡੋਡੇ ਗਈ ਸੀ ਕਿਉਂ ਡਿਗੇ ਸਾਰਨ ਲੱਗੇ ਉਪਰ ਉੱਡ ਗਿਆ ਜੀ ਜੀ ਹਾਂਜੀ ਬਿਲਕੁਲ ਰੋਡ ਦੇ ਸੈਂਟਰ ਵਿੱਚ ਲੰਮੇ ਪੈ ਸੀ ਜੀ ਹਾਂਜੀ ਕੋਈ ਕੋਈ ਇੱਕ ਬਸ ਖਬੀ ਪਾਸ ਗਰੀ ਕبھی ਵਾਹ ਸੀ ਇਥੋਂ ਬਲੱਡ ਨਿਕਲਿਆ ਸੀ ਥੋੜੀ ਜਿਹਾ ਹਲਕੀ ਜੇ ਪੁਰ ਕੋ ਸੜ ਚੌੜਾ ਨਾ ਜਿਵੇਂ 60 ਕਿਦੇ ਇਹ ਬਜ਼ੁਰਗ ਦਾ ਨਾਮ ਕੀ ਹੈ ਪਿੰਡ ਦਾ ਜੋਗਾ ਸਾਦੇ ਆ ਜਿਹਨਾਂ ਨੂੰ ਜੋਗਾ ਜੋਗਾ ਇਹ ਦੱਸਦੇ ਆ ਕਿ ਕੈਨੇਡਾ ਜਾਣਾ ਸੀਗਾ ਉਹਨੇ ਹਾਂਜੀ ਕੈਨੇਡਾ ਜਾਣਾ ਸੀ ਉਹ ਗਿਆ ਸੀ ਥੋੜੇ ਦਿਨ ਪਹਿਲਾਂ ਤਾਂ ਫਲੈਟ ਕੈਨਸਲ ਹੋ ਗਏ ਸੀ ਲੇਟ ਹੋ ਗਏ ਹੁਣ ਮੇਰੇ ਕੋਲ 24 ਦੀ ਫਲੈਟ ਕਹਿੰਦੀ ਸੁਣਾਈ ਦੁਬਾਰਾ ਫਿਰ ਆਈ ਵੀ ਕੈਨੇਡਾ ਤੋਂ ਆ ਹਾਂਜੀ ਮਿਲਟਰੀ ਆ ਫੌਜੀ ਰਿਟਾਇਰ ਆ ਜੀ ਹਾਂਜੀ ਤੇ ਫਿਰ ਤੁਸੀਂ ਇਹ ਮਤਲਬ ਮੰਗ ਕੋਈ ਮੰਗਤ ਨਹੀਂ ਕਰਦੇ ਪ੍ਰਸ਼ਾਸਨ ਤੋਂ ਵੀ ਉਹਨਾਂ ਦਾ ਕੀ ਸਭ ਤੋਂ ਨਹੀਂ ਕੋਈ ਨਹੀਂ ਸਾਨੂੰ ਤਾਂ ਕੋਈ ਨਹੀਂ ਪਹ ਲੱਗਾ ਹੀ ਪਹ ਲੱਗਾ ਵੀ ਹੁਣ ਉਹਨਾਂ ਦੇ ਘਰਦਿਆਂ ਨੂੰ ਥੋੜਿਆ ਮਹਿਕਮਾ بار بار ਪਰੇਸ਼ਾਨ ਕਰਨ ਲੱਗਿਆ ਵੀ ਇਹਨੇ ਕੋ ਕੋਠੇ ਤੋਂ ਆ ਜਾਂ ਕਿੰਨ ਤੱਕ ਆ ਜਾਂਦਾ ਕਿ ਉਹ ਵੈਸੇ ਗੱਲਾਂ ਏਦਾਂ ਲੋਕ ਬਣਾ ਰਹੇ ਜਾਂਦੇ ਕਿ ਉਸ ਟਾਈਮ ਘਰ ਹੈ ਕੋਈ ਨਹੀਂ ਸੀ ਉਹਨਾਂ ਦੀ ਬੇਟੀ ਗੁਰਦੁਆਰਾ ਸਾਹਿਬ ਦੀ ਦੋ ਦਾ ਸੁੱਤਾ ਹੋਇਆ ਸੀ ਜੀ ਉਹਨਾਂ ਨੂੰ ਮੈਂ ਉਠਾਇਆ ਜਾ ਕੇ ਹਾਕਾਂ ਕਾ ਮਾਰਕ ਗੇਟ ਭੰਨੇ ਆ اٹھਾਇਆ ਜਾ ਕੇ ਸਾਰਿਆਂ ਨੂੰ ਮੈਂ ਖੁਦ ਉਠਾਇਆ ਆਣਗਵੜ ਸਾਰਿਆਂ ਨੂੰ ਉਹ ਉਹ ਪ੍ਰਸਤ ਤਰਤੀਸ਼ ਕਰ ਰਹੀ ਹੈ ਉਹ ਤਰਤੀਸ਼ ਦਾ ਵਿਸ਼ਾ ਹੈ ਹਾਂਜੀ ਹਾਂਜੀ ਉਹ ਤਾਂ ਉਹਦੀ ਆਪਣੀ ਡਿਊਟੀ ਹੈ ਉਹਨਾਂ ਦੀ ਠੀਕ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂਜੀ ਉਹ ਸਸੀ ਕਾ ਜੀ 슈ਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ 9876379499 ਤੇ ਫੋਨ ਕਰੋ 9876379499 ਤੇ ਫੋਨ ਕਰੋ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499